ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾਵੋ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਉਛਲ ਜੂ ਬੋਸਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਗੁਰੂ ਦੀ ਕਿਰਪਾ ਵੜੀ ਆ ਧੰਨ ਮਹਾਰਾਜ ਖਵਾ ਲਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇੰਨੇ ਕੰਪੋਟਾ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਟਾ ਭਰੋ ਥਲਿਓ ਹੰਬਲ ਕੇ ਗਾਲੀ ਕੋਈ ਨਹੀਂ ਜਕਾਰੇ ਛੱਡੋ ਜਕਾਰੇ ਛੱਡੋ ਤਗੜੇ ਹੋ ਗਏ ਜਿੰਨੇ ਜਕਾਰਾ ਛੱਡਦੇ ਜੋ ਜੀ ਦੱਸ ਦੇ ਪਹਿਲਾ ਆ ਜੂਗਾ ਜਿੰਨੇ ਜਕਾਰਾ ਛੱਡ ਸਕਦੇ ਛੱਡ ਦੋ ਮਿੰਟ 20 ਦੇ ਤੁਹਾਡੇ ਕੋਲ ਆ 20 ਮਿੰਟਾਂ ਵਿੱਚ ਮੁਸੀਬਤ ਕੱਲ ਜਾਣੀ ਜੋ ਬੋਲੇ ਸੋਨਿਆ ਬੋਲੇ ਸੋਨਿਆ ਆ ਬਾਂਦੇ ਲਾਲ ਵੇਖ ਲਓ ਮੇਰੇ ਭਰਾ ਰਿਕਵੈਸਟਾਂ ਦੀ ਗੱਲ ਹੈ ਕਿ